ਇਹ ਤੁਸੀਂ ਵੇਖਿਆ ਜੇ, ਹੋਰ ਥੋੜ੍ਹੇ ਦਿਨਾਂ ਤੱਕ ਛੋਟੇ ਵੀਰ, ਇਹ ਤੁਹਾਨੂੰ ਉੱਜੜਦਾ ਨਜ਼ਰ ਆਵੇਗਾ। 20 ਕਿਲੋਮੀਟਰ ਇਸ ਬੰਨੇ ਤੇ 20 ਕਿਲੋਮੀਟਰ ਲਹਿੰਦੇ ਪਾਸੇ ਪੰਜਾਬ ਦੇ ਵਿੱਚ ਲੋਕ ਉੱਜੜਦੇ, ਆਪਦਾ ਸਮਾਨ ਚੁੱਕੀ ਫਿਰਦੇ, ਟੱਪਰੀ ਵਾਸਾਂ ਵਾਂਗੂ, ਖਾਨਾ ਬਦੋਸ਼ਾਂ ਵਾਂਗੂ ਆਪਦੇ ਸਿਰਾਂ ਤੇ ਆਪਦਾ ਸਮਾਨ ਲੈ ਕੇ ਤੁਹਾਨੂੰ ਨਿਕਲਦੇ ਨਜ਼ਰ ਆਉਣਗੇ। ਜਿਹੜਾ ਸਾਨੂੰ ਰੋਲ ਇਹ ਚੁਭਦਾ, ਇਹ ਬੜੀਆਂ ਦੁਖਦਾਈ ਘਟਨਾਵਾਂ ਨੇ ਜਿਹੜੀਆਂ ਅਸੀਂ ਉਹਨਾਂ ਚੀਜ਼ਾਂ ਨੂੰ ਮਹਿਸੂਸ ਕਰਦੇ ਹਾਂ ਕਿ 26 ਬੰਦੇ ਮਾਰੇ ਗਏ, ਬਹੁਤ ਵੱਡਾ ਉਹਦਾ ਦੁੱਖ ਹੈ ਸਾਨੂੰ। ਪਰ ਉਹ ਸੰਧੂਰ ਦਾ ਤਾਂ ਬਦਲਾ ਹੁਣ ਲੈਣਾ, ਪਰ ਉਹਦਾ ਖਮਿਆਜਾ, ਅਸੀਂ ਕਿਹੜਾ ਪਾਪ ਕੀਤਾ, ਇਹ ਬਦਲਾ ਸਾਡੇ ਤੋਂ ਵੀ ਲਿਆ ਜਾ ਰਿਹਾ। ਇਹ ਅੱਧਾ ਪੰਜਾਬ ਉੱਜੜਨਾ ਅੰਦਾਜ਼ਾ।
ਜੰਗ ਦੇ ਨਾਮ ਤੇ ਖੁਸ਼ ਹੋਣੇ ਲੋਕ ਇਹ ਵੀਡੀਓ ਜ਼ਰੂਰ ਦੇਖ ਲੈਣ ਤੇ ਵੀਰ ਦੀ ਗੱਲ ਵੀ ਜ਼ਰੂਰ ਸੁਣ ਲੈਣ, ਕਿਉਂਕਿ ਜੰਗ ਦਾ ਹਸ਼ਰ ਬਹੁਤ ਮਾੜਾ ਹੁੰਦਾ ਹੈ ਤੇ ਜਦੋਂ ਕਿਸੇ ਦਾ ਘਰ ਉੱਜੜ ਜਾਂਦਾ ਹੈ ਨਾ, ਤਾਂ ਫਿਰ ਉਦੋਂ ਦੁਬਾਰਾ ਵਸਾਉਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਪੁਰਾਣੇ ਸਮੇਂ ਵਿੱਚ ਬਜ਼ੁਰਗਾਂ ਨੇ ਇਹ ਗੱਲਾਂ ਹੰਢਾਈਆਂ ਹੋਈਆਂ ਹਨ ਤੇ ਉਹਨਾਂ ਦੇ ਘਰ ਉੱਜੜੇ ਸੀ ਤੇ ਫਿਰ ਬਹੁਤ ਔਖੇ ਉਹਨਾਂ ਨੇ ਵਸਾਏ ਨੇ। ਤੇ ਆਹ ਵੀਡੀਓ ਪਹਿਲਾਂ ਜ਼ਰੂਰ ਦੇਖ ਲਓ।
ਨੂੰ ਬੜਾ ਮਾੜਾ ਲੱਗਦਾ। ਉਹ ਜੰਗ ਨੂੰ ਐਜ਼ ਏ ਇੱਕ ਮੇਲੇ ਦੇ ਤੌਰ ਤੇ ਪੇਸ਼ ਕਰਦੇ ਆ। ਇਹ ਤਾਂ ਸਾਨੂੰ ਪਤਾ ਹੈ। ਹੁਣ ਜਦੋਂ ਅਸੀਂ ਆਪਣਾ ਘਰ ਛੱਡ ਕੇ ਇੱਥੋਂ ਲੋਕ ਜਾਣਗੇ ਨਾ, ਵੇਖਿਓ, 20 ਕਿਲੋਮੀਟਰ ਭਾਰਤ ਦੀ ਤਰਫ ਤੇ 20 ਕਿਲੋਮੀਟਰ pakistan ਦੀ ਤਰਫ ਲੋਕ ਉੱਜੜ ਜਾਣਗੇ। ਜੰਮੂ ਕਸ਼ਮੀਰ ਤੋਂ ਲੈ ਕੇ, ਸਿਆਚਨ ਤੋਂ ਲੈ ਕੇ, ਵੇਖ ਲਓ, pakistan ਦਾ ਆਪਣਾ ਰਾਜਸਥਾਨ ਦਾ ਬਾਰਡਰ ਕਿੱਥੇ ਆ? ਰਾਜਸਥਾਨ ਤੋਂ ਅੱਗੇ ਤਾਂ ਸਾਰਾ ਹੈਗਾ ਰੇਗਿਸਤਾਨ, ਪਿੰਡ ਬਹੁਤ ਦੂਰ ਨੇ, ਉਹਨਾਂ ਤੇ ਉੱਤੇ ਤਾਂ ਫਰਕ ਨਹੀਂ ਪੈਣਾ। ਬਾਰਡਰ ਤੇ ਤਾਂ ਪਿੰਡ ਵਸਿਆ ਹੀ ਕੋਈ ਨਹੀਂ। ਉੱਥੇ ਗੋਲੇ ਡਿੱਗੀ ਜਾਣ, ਟੈਂਕ ਫਿਰੀ ਜਾਣ, ਉਹਨਾਂ ਨੂੰ ਕੀ ਅਸਰ ਆ? ਗੁਜਰਾਤ ਤੱਕ ਕੋਈ ਉਹਨਾਂ ਨੂੰ ਅਸਰ ਨਹੀਂ, ਪਰ ਜਿਹੜਾ ਘੁੱਗ ਵਸਦਾ ਪੰਜਾਬ ਆ।